ਮਰਦਾ ਦੇਸ਼, ਗਲੀਆਂ ਨਾਲੀਆਂ ਤੇ ਖੜਾ ਦੇਸ਼ 70 ਸਾਲ ਦੀ ਆਜ਼ਾਦੀ 'ਚ ਤੇ ਮਸ਼ੀਨਾਂ ਵਰਤ ਰਹੇ ਨੇ। ਇੱਕ ਸੁਖਪਾਲ ਸਿੰਘ ਖਹਿਰਾ ਸੀ, ਜਾਣਦਾ ਜੀ ਉਹਨੂੰ ਕੋਈ? ਕਿਸੇ ਨੇ ਦੇਖਿਆ? ਇੰਡੀਅਨ ਸਟੇਟ ਦਾ ਚੂਹਾ ਇੰਡੀਅਨ ਸਟੇਟ ਦੀ ਪੱਟੀ ਹੋਈ ਖੱਡ 'ਚ ਵੜ ਗਿਆ। ਜੇ ਕਿਸੇ ਨੇ ਵਹਿਮ ਕੱਢਣਾ ਕੀ ਆਪਾਂ ਯਾਰ ਭਾੜੇ ਦੇ ਟੱਟੂਆਂ ਤੋਂ ਕਰਾਉਣਾ, ਕਦੇ 20 ਲੱਖ ਕਦੇ 30 ਲੱਖ, ਆਪਾਂ ਸਿੱਧਮ ਸਿੱਧਾ ਹੀ ਦੇਖ ਲੈਂਦੇ ਆ। ਬਾਬਾ ਹਰੀ ਸਿੰਘ ਨਲੂਏ ਹੋਣੀ, ਬਾਬਾ ਬੰਦਾ ਸਿੰਘ ਬਹਾਦਰ ਹੋਣੀ, ਸੰਤ ਜਰਨੈਲ ਸਿੰਘ ਹੋਣੀ, ਭਾਈ ਗੁਰਜੰਟ ਸਿੰਘ ਹੋਣੀ, ਭਾਈ ਰਿਸ਼ਪਾਲ ਸਿੰਘ ਹੋਣੀ, ਸਾਡੇ ਸਾਰੇ ਗੁਰੂ ਕੇ ਸਿੱਖ ਮੈਂ ਆਪਸ 'ਚ ਮਿਲਦੇ ਦੇਖੇ ਨੇ ਤੇ ਉਹ ਫਤਿਹ ਪੂਰੀ ਚੜ੍ਹਦੀ ਕਲਾ ਨਾਲ ਬਣਾਉਂਦੇ ਹੁੰਦੇ ਸੀ। ਗੁਰੂ ਕੇ ਸਿੱਖੋ, ਜਮਹੂਰੀਅਤ ਬਹਾਲੀ ਲਈ ਜਿਹੜੇ ਆਏ ਹੋ, ਹੁਣ ਪਤਾ ਲੱਗ ਜੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਰਾਜਨੀਤਿਕ ਬੱਬਰ ਸ਼ੇਰ, ਸ਼ੇਰ ਤਾਂ ਬਹੁਤ ਬਣ ਜਾਂਦੇ ਨੇ ਹਨਾ, ਬੱਬਰ ਸ਼ੇਰ ਉਹ ਜਿਹਦੀ ਗਰਦਨ ਤੇ ਜੱਤ ਹੁੰਦੀ ਆ ਉਹ ਹੁੰਦਾ। ਸਿੱਖ ਕੌਮ ਦੇ ਬੱਬਰ ਸ਼ੇਰ ਸਰਦਾਰ ਸਿਮਰਨਜੀਤ ਸਿੰਘ ਮਾਨ ਲਈ ਜਿਹੜੇ ਆਏ ਹੋ, ਜਿਹੜੇ ਉਹਨਾਂ ਲਈ ਦਿਨ ਰਾਤ ਇੱਕ ਕਰ ਰਹੇ ਹੋ, ਹੁਣ ਮੈਂ ਜਕਾਰਾ ਛੱਡੂੰਗਾ, ਹੱਥ ਖੜਾ ਕਰਕੇ ਉਹਦਾ ਜਵਾਬ ਦਿਓ। ਬੋਲੇ ਸੋ ਨਿਹਾਲ। ਹੁਣ ਆਇਆ ਮਾੜਾ ਜਿਹਾ ਬੋਲਣ ਦਾ ਸਵਾਦ ਵੀ ਆਊਗਾ। ਹੁਣ ਤੋਂ 10 ਮਿੰਟ ਗਿਣ ਲਿਓ ਜੀ, ਆ ਤਾਂ ਤੁਹਾਨੂੰ ਕਾਇਮ ਕਰਨਾ ਸੀ। ਅਕਾਲ ਤਖਤ ਸਾਹਿਬ ਦੇ ਸਨਮੁਖ ਦਰਬਾਰ ਸਾਹਿਬ ਦੀ ਧਰਤੀ ਤੇ ਗੁਰੂ ਕੇ ਸਿੱਖੋ, ਅੱਜ ਆਪਾਂ ਜਮਹੂਰੀਅਤ ਦੀ ਬਹਾਲੀ ਲਈ ਇਕੱਠੇ ਹੋਏ ਆ। ਤੁਸੀਂ ਸੋਚ ਕੇ ਦੇਖੋ ਕਿ ਜਿਸ ਦੇਸ਼ ਵਿੱਚ ਸਿੱਖਾਂ ਦੀ ਜਮਹੂਰੀਅਤ ਦੀ ਬਹਾਲੀ ਹੋ ਨਹੀਂ, ਉੱਥੇ ਆਪਣਾ ਅਸਥਾਨ ਕੀ ਹੋਊਗਾ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਰਾਜਨੀਤਿਕ ਤੌਰ ਤੇ ਹਮੇਸ਼ਾ ਪੰਥ ਲਈ, ਪੰਜਾਬ ਲਈ ਡਟ ਕੇ ਖੜਦੇ ਨੇ, ਉਹਨਾਂ ਦਾ ਸਾਥ ਦੇਣਾ ਪੈਣਾ ਰਾਜਨੀਤਿਕ ਤੌਰ ਤੇ ਔਰ ਧਾਰਮਿਕ ਤੌਰ ਤੇ। ਪਿਛਲੇ ਦਿਨੀ ਸੰਗਰੂਰ ਦੇ ਵਿੱਚ ਚੋਣ ਹੋਈ, ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਡਟ ਕੇ ਇੰਡੀਅਨ ਸਟੇਟ ਦੇ ਖਿਲਾਫ ਚੋਣ ਲੜੀ।
ਹੁਣ ਜਮਹੂਰੀਅਤ ਬਹਾਲੀ ਦੇ ਨਾਲ ਜਿਹੜੀਆਂ ਮਸ਼ੀਨਾਂ ਜੀਆਂ ਰੱਖੀ ਫਿਰਦੇ ਨੇ, ਇਹਨਾਂ ਦਾ ਵੀ ਐਲਾਨ ਕਰੋ ਵੀ ਇਹ ਵੀ ਚੁਕਾਉਣੀਆਂ ਨੇ, ਕਿਉਂਕਿ ਇੰਡੀਅਨ ਸਟੇਟ ਜਿਹਨੂੰ ਚਾਹੇ ਜਿਤਾ ਸਕਦੀ ਹੈ, ਜਿਹਨੂੰ ਚਾਹੇ ਹਰਾ ਸਕਦੀ ਹੈ। ਮਸ਼ੀਨਾਂ ਦੇ ਵਿੱਚ ਕੀ ਹੈ ਜੀ? ਅਮਰੀਕਾ, ਕੈਨੇਡਾ, ਇੰਗਲੈਂਡ, ਫਰਾਂਸ, ਕਿਤੇ ਵੀ ਮਸ਼ੀਨਾਂ ਦੀ ਵਰਤੋਂ ਨਹੀਂ ਹੋ ਰਹੀ। ਭੁੱਖ ਮਸ਼ੀਨਾਂ ਨੂੰ ਚਲਾਉਂਦਾ ਕੌਣ ਹੈ? ਮਸ਼ੀਨਾਂ ਨੂੰ ਚਲਾਉਂਦੇ ਨੇ ਅੰਬਾਨੀ ਔਰ ਅਡਾਨੀ। ਜਮਹੂਰੀਅਤ ਦੀ ਬਹਾਲੀ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਲਗਾਤਾਰ ਸੰਘਰਸ਼ ਕਰ ਰਹੇ ਨੇ। ਲੋਕ ਸਭਾ ਦੀਆਂ, ਵਿਧਾਨ ਸਭਾ ਦੀਆਂ ਚੋਣਾਂ ਕਿਉਂ ਨਹੀਂ ਲੇਟ ਹੁੰਦੀਆਂ? ਸਾਡੇ ਧਾਰਮਿਕ ਸਥਾਨਾਂ ਦੀਆਂ ਚੋਣਾਂ ਕਿਉਂ ਲੇਟ ਹੋ ਰਹੀਆਂ ਨੇ? ਇਹ ਗੱਲ ਆਪਾਂ ਸਾਰਿਆਂ ਨੂੰ ਸਮਝਣ ਦੀ ਲੋੜ ਹੈ। ਪੰਜਾਬ ਦਾ ਜਣਾ ਕਣਾ ਉੱਠ ਕੇ ਇਹ ਗੱਲ ਕਹਿ ਦਿੰਦਾ ਕਿ ਸਿੱਖੋ, ਤੁਹਾਡੇ ਕੋਲ ਲੀਡਰ ਨਹੀਂ ਹੈ, ਤੁਹਾਡੇ ਕੋਲ ਰਾਜਨੀਤਿਕ ਲੀਡਰ ਨਹੀਂ ਹੈ। ਲੀਡਰ ਹੈਗਾ ਗੁਰੂ ਕੇ ਸਿੱਖੋ, ਆਪਾਂ ਨੂੰ ਪਛਾਣ ਹੀ ਨਹੀਂ ਹੈਗੀ। ਬੈਠਾ ਪੰਥ ਦਾ ਜਰਨੈਲ, ਸਿੱਖ ਕੌਮ ਦਾ ਇੱਕ ਵਾਹਿਦ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ। ਜਦੋਂ 1999 ਚ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਉਸ ਵੇਲੇ ਹਲਕਾ ਤਰਨਤਾਰਨ ਹੁੰਦਾ ਸੀ, ਉੱਥੋਂ ਚੋਣ ਲੜੀ, ਜਿਹੜੀਆਂ ਗੱਲਾਂ ਪੰਥ ਨਾਲ ਕੌਮ ਨਾਲ ਕੀਤੀਆਂ, ਕਦੇ ਉਹਨਾਂ ਤੋਂ ਭੱਜਿਆ ਯਾਰ? ਤਿੰਨ ਵਾਰ ਆਪਾਂ ਮੈਂਬਰ ਪਾਰਲੀਮੈਂਟ ਬਣਾਤਾ। ਇੰਡੀਅਨ ਸਟੇਟ ਦੀਆਂ ਤਿੰਨੇ ਵਾਰ ਸਾਡੇ ਬੱਬਰ ਸ਼ੇਰ ਨੇ ਪੂੰਛਾਂ ਚਕਾ ਕੇ ਰੱਖੀਆਂ। ਮੈਂਬਰ ਪਾਰਲੀਮੈਂਟ ਤਾਂ 47 ਤੋਂ ਬਾਅਦ ਹੋਰ ਵੀ ਜਾਂਦੇ ਨੇ। ਮੈਂ ਇੱਕ ਮੈਂਬਰ ਪਾਰਲੀਮੈਂਟ ਨੂੰ ਪੁੱਛਿਆ, ਮੈਂ ਕਿਹਾ ਜੀ ਸਵੇਰ ਤੋਂ ਬਹਿ ਜਾਂਦੇ ਹੋ, ਸ਼ਾਮ ਨੂੰ ਕਾਹਤੇ ਆਉਨੇ ਹੋ? ਪੰਥਕ ਹੈ। ਉਹਦਾ ਜਵਾਬ ਸੀ, ਕਹਿੰਦਾ ਚਾਹ ਵੀ ਫ੍ਰੀ ਹੈ, ਰੋਟੀ ਵੀ ਫ੍ਰੀ ਹੈ ਤੇ ਕੋਕ ਵੀ ਕਹਿੰਦਾ 10 ਦਾ ਮਿਲ ਜਾਂਦਾ, ਕਹਿੰਦਾ ਤਾਂ ਬੈਠੇ ਰਹੀਦਾ। ਉਹ ਵਾਹ ਤੁਹਾਡੇ ਸਿੱਖਾਂ ਦੇ ਲੀਡਰੋ, ਤੁਸੀਂ ਪੰਥ ਨੂੰ ਅੱਗੇ ਲੈ ਕੇ ਜਾਏਂਗੇ। ਜਿਹੜਾ ਮੌਜੂਦਾ ਸਮਾਂ ਇੰਡੀਅਨ ਸਟੇਟ ਦੇ ਖਿਲਾਫ ਬਹੁਤ ਵੱਡੀ ਜੰਗ ਪੋਲੀਟੀਕਲ ਤੌਰ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਵਿੱਢੀ ਹੋਈ ਆ। ਕਦੇ ਕਿਸੇ ਲੀਡਰ ਦੀ ਚਿੱਠੀ ਦਿੱਲੀ ਤੋਂ ਗਾਹਾਂ ਦੇਖੀ ਆ ਚੱਲਦੀ? ਮੈਨੂੰ ਹੱਥ ਖੜਾ ਕਰਕੇ ਦੱਸ ਦਿਓ। ਗੁਰੂ ਕੇ ਸਿੱਖੋ, ਦਸਮ ਪਾਤਸ਼ਾਹ ਨੇ ਇੰਨੀ ਕੁ ਜੁਰਤ ਬਖਸ਼ੀ ਹੈ ਕਿ ਸੱਚ ਚਾਹੇ ਕਿਸੇ ਦੇ ਸਾਹਮਣੇ ਬੋਲਣਾ ਪੈ ਜਾਵੇ, ਮੈਂ ਕਦੇ ਗੁਰੇਜ਼ ਨਹੀਂ ਕੀਤਾ। ਅਸੀਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਤੋਂ ਪਹਿਲਾਂ ਦੇ ਪੰਥ ਲਈ, ਪੰਜਾਬ ਲਈ ਤੁਰੇ ਫਿਰਦੇ ਆ। ਜਦੋਂ 99 ਚ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਚੋਣ ਲੜੀ ਸੀ, ਉਸ ਵੇਲੇ ਵੀ ਸਾਡਾ ਪਰਿਵਾਰ 10-12 ਦਿਨ ਤਰਨ ਤਾਰਨ ਲਾ ਕੇ ਆਇਆ ਸੀਗਾ। ਕਦੇ ਅਹੁਦੇ ਨਹੀਂ ਮੰਗੇ, ਕਦੇ ਪੰਥ ਨੂੰ ਕੋਈ ਉਲਾਂਭਾ ਨਹੀਂ ਦਿੱਤਾ। ਪੰਥ ਦੇ ਉੱਤੇ ਜਿੰਨੀਆਂ ਭੀੜਾਂ ਪਈਆਂ ਸਰਦਾਰ ਮਾਨ ਦੇ ਨਾਲ, ਸਾਰੇ ਪੰਥਕ ਜਰਨੈਲਾਂ ਦੇ ਨਾਲ ਆਪਣੇ ਪਿੰਡੇ ਤੇ ਹੰਢਾਈਆਂ। ਕਦੇ ਨਹੀਂ ਪੰਥ ਨੂੰ ਕੁਝ ਕਿਹਾ, ਕਿਉਂਕਿ ਜੋ ਕੁਝ ਹੈ ਉਹ ਸਾਰਾ ਦਸਮ ਪਾਤਸ਼ਾਹ ਦਾ ਹੈ। ਆਪਾਂ ਬਹੁਤ ਬੜੇ ਭੁਲੇਖੇ ਪਾਲ ਲੈਂਦੇ ਆ ਕਿ ਖਨੀ ਮੈਂ ਕੀ ਕਰਤਾ। ਗੁਰੂ ਕੇ ਸਿੱਖੋ, ਪੰਥ ਦੇ ਵਿੱਚ ਮੈਂ ਨਾਂ ਦੀ ਕੋਈ ਚੀਜ਼ ਨਹੀਂ। ਅੱਜ ਸੰਗਰੂਰ ਤੋਂ ਹਰਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਇੰਡੀਅਨ ਸਟੇਟ ਆਰਾਮ ਦੀ ਨੀਂਦ ਸੌਣਾ ਚਾਹੁੰਦੀ ਸੀ। ਜਿੱਦਣ ਦਾ ਬੱਬਰ ਸ਼ੇਰ ਹਾਰਿਆ, ਉਹਨਾਂ ਦੇ ਕੰਨ ਚਾਰ ਵਾਰ ਪੱਟਦਾ ਦਿਹਾੜੀ 'ਚ। ਪਹਿਲਾਂ ਇੱਕ ਵਾਰ ਪੱਟਦਾ ਸੀ, ਹੁਣ ਰੋਜ਼ ਮਰੋੜ ਦਿੰਦਾ। ਚੀਕਾਂ ਕਢਾਈਆਂ ਪਈਆਂ ਨੇ ਸਾਰੀ ਦੁਨੀਆ 'ਚ। ਮੈਂਬਰ ਪਾਰਲੀਮੈਂਟ ਤਾਂ ਆਪਾਂ ਹੋਰ ਵੀ ਬਣਾਏ ਨੇ। ਆਪਾਂ ਇੱਕ ਮੈਨੂੰ ਬੜਾ ਰੋਸ ਹੈ ਹਨਾ, ਮੈਂ ਅੱਜ ਖੁੱਲ ਕੇ ਗੱਲਾਂ ਕਰਨੀਆਂ। ਮੈਨੂੰ ਸਟੇਜ ਸੈਕਟਰੀ ਸਾਹਿਬ ਕਹਿੰਦੇ 7.5 ਮਿੰਟ ਲੈ ਲੈ। ਮੈਂ ਕਿਹਾ 10 ਤੋਂ ਘੱਟ ਨਹੀਂ ਭਰਾਵਾ ਗੱਲ ਬਣਨੀ, ਨਹੀਂ ਰਹਿਣੇ ਦੇ। ਸਤਿਕਾਰਯੋਗ ਨੇ। ਤੇ ਸਾਡਾ ਬੱਬਰ ਸ਼ੇਰ ਫੇਰ ਗਰਾਊਂਡ ਤੇ ਬੁੱਕਦਾ ਫਿਰਦਾ। ਆਪਾਂ ਸੁਖਪਾਲ ਸਿੰਘ ਖਹਿਰੇ ਨੂੰ ਵੀ ਪੰਥਕ ਬਣਾ ਲਿਆ ਯਾਰ, ਉਹਦੀਆਂ ਕਰਤੂਤਾਂ ਉਹਦੇ ਪਰਿਵਾਰ ਦੀਆਂ ਆਪਾਂ ਦੇਖੀਆਂ ਹੀ ਨਹੀਂ। ਸਿੱਖ ਕੌਮ ਦੇ ਜਰਨੈਲ ਭਾਈ ਰਿਸ਼ਪਾਲ ਸਿੰਘ ਛੰਦਣਾ ਜਾਣਦੇ ਹੋ? ਸਾਡਾ ਰਿਸ਼ਤੇਦਾਰ ਸੀ। ਉਹਨਾਂ ਦਾ ਬੇਟਾ ਬੈਠਾ ਹੈ ਅੰਮ੍ਰਿਤਪਾਲ। ਇਹ 45 ਦਿਨ ਦਾ ਸਾਡੇ ਕੋਲ ਆਇਆ ਸੀ, 45 ਦਿਨ ਦਾ ਸੀ। ਇਸ ਨੌਜਵਾਨ ਨੂੰ ਗੁਰੂ ਕੇ ਸਿੱਖੋ ਲੁਧਿਆਣੇ ਤੋਂ ਸਾਡੇ ਪੰਥਕ ਸ਼ੇਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਲੋਕ ਸਭਾ ਦੀ ਟਿਕਟ ਦੇ ਦਿੱਤੀ। ਇੱਕ ਉੱਥੇ ਹੋਰ ਇੰਡੀਅਨ ਸਟੇਟ ਨੇ ਪੰਥਕ ਪੈਦਾ ਕਰ ਲਿਆ, ਜਿਹਦਾ ਨਾਮ ਸੀ ਕਮਲਜੀਤ ਬਰਾੜ। ਮੈਂ ਉਸ ਸ਼ਖਸ ਨਾਲ ਕਦੇ ਜ਼ਿੰਦਗੀ 'ਚ ਹੱਥ ਵੀ ਨਹੀਂ ਮਿਲਾਇਆ। ਸਾਰੀ ਜ਼ਿੰਦਗੀ ਕਾਂਗਰਸ ਦੇ ਤਲਵੇ ਚੱਟਦਾ ਰਿਹਾ। ਪਿਛਲੇ ਦਿਨੀ ਉਹਦਾ ਬਾਪ ਫੇਰ ਕਾਂਗਰਸ 'ਚ ਰਲ ਗਿਆ। ਅੱਜ ਫੇਰ ਪੋਸਟਰ ਪਾਈ ਬੈਠੇ ਨੇ, ਕਹਿੰਦੇ ਜੀ ਮੁੰਡਾ ਪੰਥਕ ਹੈ। ਫਿਰ ਸਾਨੂੰ ਦੱਸੋ ਤਾਂ ਸਹੀ ਕਿ ਕਮਲਜੀਤ ਬਰਾੜ ਕੌਣ ਹੈ, ਉਹਦਾ ਪਰਿਵਾਰ ਕੌਣ ਹੈ। ਫਿਰ ਸਾਤੇ ਮਿਸਗਾਈਡ ਹੋ ਜਾਂਦਾ ਕਹਿਣ ਲੱਗੇ ਹਨਾ, ਫਿਰ ਤੁਸੀਂ ਗੁੱਸਾ ਕਰਦੇ ਹੋ। ਪਿਤਾ ਕਾਂਗਰਸ 'ਚ ਵਾਪਸ ਕਰ ਗਿਆ। ਇੱਕ ਨਵੀਂ ਗੱਲ ਚੱਲੀ ਹੋਈ ਹੈ, ਕਹਿੰਦੇ ਬਈ ਘਰ ਵਾਪਸੀ ਕਰ ਲਈ। ਕੀ ਗੱਲ, ਜਦ ਲੁਧਿਆਣੇ ਤੋਂ ਖੜੇ ਸੀ ਜਦ ਘਰ ਵਾਪਸੀ ਨਹੀਂ ਹੋਈ। ਭਾਈ ਰਿਸ਼ਪਾਲ ਸਿੰਘ ਛੰਦਣਾ ਦੇ ਬੰਦ-ਬੰਦ ਕੱਟੇ ਗਏ। ਜੋ ਤਸ਼ੱਦਦ ਉਸ ਵੇਲੇ ਭਾਈ ਰਿਸ਼ਪਾਲ ਸਿੰਘ ਤੇ ਹੋਇਆ, ਅਸੀਂ ਅੱਖਾਂ ਅੱਖੀਂ ਦੇਖਿਆ। ਅਸੀਂ ਮਾਨ ਸਾਹਿਬ ਹੋਣੀ ਅਸੀਂ ਧਰਨਾ ਲਾਇਆ, ਉਹਦਾ ਸੰਸਕਾਰ ਕੀਤਾ, ਉਹਦੇ ਫੁੱਲ ਪਾ ਕੇ ਆਏ। ਬਹੁਤ ਚੜ੍ਹਦੀ ਕਲਾ ਵਾਲਾ ਗੁਰੂ ਕਾ ਸਿੱਖ ਸੀ। ਗੁਰੂ ਕੇ ਸਿੱਖੋ, ਉਹਦੇ ਮੁੰਡੇ ਨੂੰ 10,000 ਵੋਟ ਪਾ ਕੇ ਨਾਰਿਆਂ ਤੱਕੇ ਸੀਮਤ ਹੋ ਗਏ। ਜਿੱਦਣ ਆਪਾਂ ਦਸਮ ਪਾਤਸ਼ਾਹ ਦੇ ਪੁੱਤਰ ਬਣ ਗਏ, ਜਿੱਦਣ ਤੁਸੀਂ ਅਸਲ ਖਾਲਸੇ ਬਣ ਗਏ, ਮੈਂ ਗਰੰਟੀ ਦਿੰਦਾ ਕਿ ਖਾਲਸਾ ਰਾਜ 2 ਘੰਟੇ ਚ ਆ ਜਾਊਗਾ। ਜਿੰਨਾ ਚਿਰ ਆਪਾਂ ਅਸਲੀ ਔਰ ਨਕਲੀ ਦੀ ਪਛਾਣ ਨਹੀਂ ਕਰਦੇ, ਓਨਾ ਚਿਰ ਕੁਝ ਨਹੀਂ ਹੋਣਾ। ਜਮਹੂਰੀਅਤ ਦੀ ਬਹਾਲੀ ਲਈ ਸਰਦਾਰ ਸਿਮਰਨਜੀਤ ਸਿੰਘ ਮਾਨ ਲੜ ਰਹੇ ਨੇ। ਆਓ ਡਟ ਕੇ ਇਹਨਾਂ ਦਾ ਆਪਾਂ ਸਾਥ ਦਈਏ, ਇਸ ਕੌਮੀ ਜਰਨੈਲ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੀਏ। ਮੈਂ ਚਾਰ ਕੁ ਗੱਲਾਂ ਪੰਥ ਦੀਆਂ ਕੀਤੀਆਂ। ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣੀ ਇਜਾਜ਼ਤ ਦੇਣ, ਕਿਉਂਕਿ ਮੈਂ ਕਦੇ ਜ਼ਿੰਦਗੀ 'ਚ ਡਿਸਪਲਿਨ ਤੋਂ ਬਾਹਰ ਨਹੀਂ ਗਿਆ। ਗੁਰੂ ਕੇ ਸਿੱਖੋ, ਪਰਸੋਂ 13 ਤਰੀਕ ਨੂੰ ਦਿੱਲੀ ਦਾ ਗੱਡੀ ਨੰਬਰ, ਹਰਿਆਣੇ 'ਚ ਬੰਦੇ ਰਹਿੰਦੇ ਨੇ, ਪੰਜਵੀਂ ਵਾਰ ਮੈਨੂੰ ਫੇਰ ਮਾਰਨ ਵਾਸਤੇ ਆਏ, ਪੰਜਵੀਂ ਵਾਰ। ਕੱਲ ਸਾਰੀ ਦਿਨ ਪੰਜਾਬ ਪੁਲਿਸ ਨੇ ਸਾਡੇ ਪਿੰਡ ਨੂੰ ਛਾਉਣੀ 'ਚ ਬਦਲ ਕੇ ਰੱਖਿਆ। ਉਹ ਗੱਡੀ ਵੀ ਟਰੇਸ ਹੋ ਗਈ, ਉਹ ਬੰਦੇ ਵੀ 1-2 ਦਿਨ ਵਿੱਚ ਫੜੇ ਜਾਣਗੇ। 1983 ਤੋਂ ਮੈਂ ਨਿੱਜੀ ਤੌਰ ਤੇ ਦੱਸਣ ਲੱਗਿਆ, ਮੈਂ ਸ਼ਬਦ ਬਹੁਤ ਮਾੜਾ, ਸੰਤ ਜਰਨੈਲ ਸਿੰਘ ਉਹਨਾਂ ਦੇ ਵੇਲੇ ਦਾ ਤੁਰਿਆ ਫਿਰਦਾ ਪੰਥ ਨਾਲ। ਜਿਹੜੇ ਸੰਘਰਸ਼, ਜਿਹੜਾ ਤਸ਼ੱਦਦ, ਜਿਹੜਾ ਦੌਰ ਅਸੀਂ ਪਿੰਡੇ ਤੇ ਹੰਢਾ ਲਿਆ, ਸ਼ਾਇਦ ਮੌਜੂਦਾ ਸਮੇਂ 'ਚ ਉਹ ਕਿਸੇ ਨੇ ਨਹੀਂ ਦੇਖਿਆ। ਉਹ ਦੌਰ ਬਹੁਤ ਖਤਰਨਾਕ ਦੌਰ ਸੀ। ਉਸ ਦੌਰ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰਨੀ, ਸਾਡੇ ਕੌਮੀ ਯੋਧਿਆਂ ਦੀ ਗੱਲ ਕਰਨੀ ਸਿੱਧੀ ਇੰਡੀਅਨ ਸਟੇਟ ਨੂੰ ਚੈਲੰਜ ਹੁੰਦਾ ਸੀ, ਕੋਈ ਨਹੀਂ ਸੀ ਬੋਲਦਾ। ਇਸ ਵਾਸਤੇ ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਵੀ ਗੱਲ ਚੱਲੀ, ਮੇਰੀ ਗੱਲ ਗੌਰ ਨਾਲ ਸੁਣਿਓ। ਪਹਿਲੀ ਵਾਰ 1.5 ਪੌਣੇ 2 ਸਾਲ ਪਹਿਲਾਂ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਅਸੀਂ ਨਾਭਾ ਜੇਲ੍ਹ 'ਚ ਸੀ 2012 'ਚ, ਉੱਥੇ 72 ਸਿੰਘ ਸੀ। ਉਸ ਵੇਲੇ ਉੱਥੇ ਇੱਕ ਗੈਂਗਸਟਰ ਸੀ ਕੋਈ, ਉਹ ਬਿਮਾਰ ਹੋ ਗਿਆ, ਉਹਨੂੰ 2 ਮਹੀਨੇ 2 ਥੈਲੀਆਂ ਦੁੱਧ ਦੀ ਲੋੜ ਸੀ, ਉਹਦੇ ਪੈਸੇ ਅਸੀਂ ਭਰੇ। ਸਾਡੀ ਜਿਹੜੀ ਟੀਮ ਸੀ 72 ਬੰਦਿਆਂ ਦੀ, ਸਰਦਾਰ ਮਾਨ ਨੇ ਮੇਰੀ ਡਿਊਟੀ ਲਾਈ ਹੋਈ ਸੀ ਕਿ ਨਾਭਾ ਜੇਲ੍ਹ ਦੇ ਵਿੱਚ ਰਾਸ਼ਨ ਤੁਸੀਂ ਦੇ ਕੇ ਆਉਣਾ। ਅਸੀਂ ਨਿੱਜੀ ਤੌਰ ਤੇ ਆਪਣੇ ਪਰਿਵਾਰ ਕੋਲੋਂ, ਆਪਣੇ ਸੱਜਣਾ ਮਿੱਤਰਾਂ ਕੋਲੋਂ, ਜਿੰਨਾ ਚਿਰ ਸ਼੍ਰੋਮਣੀ ਕਮੇਟੀ ਨੇ ਉੱਥੇ ਰਾਸ਼ਨ ਜਾਂਦਾ ਨਹੀਂ ਕਰਤਾ, ਅਸੀਂ ਲਗਾਤਾਰ ਦੇ ਕੇ ਆਉਂਦੇ ਰਹੇ। ਉਹ ਬੰਦੇ ਜਦੋਂ ਆਏ, ਉਹਨਾਂ ਨੇ ਆ ਕੇ ਕਿਹਾ ਕਿ ਤੁਸੀਂ ਉਹ? ਮੈਂ ਕਿਹਾ ਹਾਂਜੀ ਮੈਂ ਉਹੀ ਆ। ਕਹਿੰਦੇ ਤੁਸੀਂ ਉਹੀ ਹੋ ਜਿਹੜੇ ਦੀਪ ਸਿੱਧੂ ਨਾਲ ਹੁੰਦੇ ਸੀ? ਮੈਂ ਕਿਹਾ ਹਾਂਜੀ ਮੈਂ ਉਹੀ ਆ। ਤੇ ਉਹ ਦੋ ਬੰਦੇ, 6 ਬੰਦੇ ਸੀ, 4 ਬੰਦੇ ਸਵਿਫਟ ਗੱਡੀ 'ਚ ਸੀ ਤੇ 2 ਮੋਟਰਸਾਈਕਲ ਤੇ ਸੀਗੇ। ਉਹਨਾਂ ਨੇ ਗੋਡੀ ਹੱਥ ਲਾਇਆ ਤੇ ਉਹ ਮੁੜ ਗਏ। ਗੁਰੂ ਕੇ ਸਿੱਖੋ, ਮੈਂ ਆਪਦੀਆਂ ਇਹ ਗੱਲਾਂ ਸਾਰੇ ਪੰਥਕ ਲੀਡਰਾਂ ਨੂੰ ਦੱਸਤੀਆਂ, ਸਰਦਾਰ ਮਾਨ ਨੂੰ ਦੱਸਤੀਆਂ, ਹਜੂਰ ਸਾਹਿਬ ਵਾਲੇ ਬਾਬਿਆਂ ਨੂੰ ਦੱਸਤੀਆਂ, ਭਾਈ ਦਲਜੀਤ ਸਿੰਘ ਉਹਨਾਂ ਨੂੰ ਦੱਸਤੀਆਂ। ਪਿਛਲੇ ਦਿਨੀ ਵੀ ਇੱਕ ਵਿਵਾਦ ਚੱਲਿਆ ਸੀ ਕਿ ਸਰਦਾਰ ਹਰਮਿੰਦਰ ਸਿੰਘ ਉਹਨਾਂ ਨੂੰ ਕਿਉਂ ਮਾਰ ਦਿੱਤਾ, ਭਰਾ ਮਾਰੂ ਜੰਗ ਦੇ ਵਿੱਚ ਪੰਥ ਨੂੰ ਪੈਣਾ ਨਹੀਂ ਚਾਹੀਦਾ। ਮੈਂ ਉਸ ਗੱਲ ਨੂੰ ਨੇੜੇ ਲਾਉਣ ਲਈ ਪੂਰਾ ਤਰੱਦਦ ਕਰ ਰਿਹਾ ਕਿ ਉਹ ਗੱਲ ਨੇੜੇ ਲੱਗੇ। ਬੈਠੇ ਨੇ ਸਰਦਾਰ ਬਲੇਰ ਸਾਹਿਬ, ਮੇਰੀ ਇਹਨਾਂ ਨਾਲ ਗੱਲ ਹੋਈ ਹੈ, ਮਾਨ ਸਾਹਿਬ ਨਾਲ ਵੀ ਮੈਂ ਕਰਕੇ ਆਇਆ, ਇਹ ਨੇੜੇ ਲਾਵਾਂਗੇ। ਪਰ ਮੈਨੂੰ ਇੱਕ ਗੱਲ ਦੱਸੋ, ਜੇ ਕੋਈ ਮਾਰਨ ਆ ਜਵੇ, ਉਹਨੂੰ ਅਸੀਂ ਠੋਕਤਾ, ਫੇਰ ਨਾ ਕਹੋ ਕਿ ਪੰਥ ਦਾ ਜਰਨੈਲ ਮਾਰਤਾ ਜਾਂ ਫਲਾਣਾ ਮਾਰਤਾ। ਫੇਰ ਤਾਂ ਦਸਮ ਪਾਤਸ਼ਾਹ ਕਹਿ ਕੇ ਗਏ ਨੇ ਨਾ ਕਿ ਚੱਲ ਕੇ ਆਏ ਨੂੰ ਦੇਗ ਤੇ ਚੜ ਕੇ ਆਏ ਨੂੰ ਤੇਗ। ਆ ਜਿਹੜੀਆਂ ਪਿਸਤੌਲੜੀਆਂ ਜੀਆਂ ਦਿਖਾ ਕੇ ਗੁਰੂ ਕੇ ਸਿੱਖੋ ਤੁਸੀਂ ਸਾਨੂੰ ਡਰਾਉਣਾ ਚਾਹੁੰਦੇ ਹੋ ਨਾ, ਇਹਨਾਂ ਨਾਲ ਤਾਂ ਕਦੇ ਜਵਾਕ ਵੀ ਨਹੀਂ ਸੀ ਸਾਡੇ ਖੇਲੇ। ਅਸੀਂ ਹਥਿਆਰ ਚਲਾਉਣੇ ਹੀ ਛੱਡੇ ਨੇ, ਰੱਖੇ ਨਹੀਂ ਹਲੇ, ਛੱਡਤਾ। ਮਾਨ ਸਾਹਿਬ ਦਾ ਸਾਥ ਦੇ ਰਹੇ ਹੈ ਕਿ ਸਰਦਾਰ ਮਾਨ ਰਾਜਨੀਤੀ ਦੇ ਵਿੱਚ ਇੰਡੀਅਨ ਸਟੇਟ ਨੂੰ, ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਚੈਲੰਜ ਕਰ ਰਹੇ ਨੇ। ਮੈਂ ਇੱਥੋਂ ਇਹ ਐਲਾਨ ਕਰਦਾ ਕਿ ਸਰਦਾਰ ਮਾਨ ਨੂੰ ਮੈਂ ਸਾਰੀ ਗੱਲ ਦੱਸਤੀ, ਸਾਰੀ ਜਥੇਬੰਦੀ ਨੂੰ ਦੱਸਤੀ, ਜੇ ਸੂਈ ਦੇ ਨੱਕੇ ਜਿੰਨਾ ਵੀ ਸਾਡੀਆਂ 4 ਪੀੜ੍ਹੀਆਂ 'ਚ ਸਾਡਾ ਪਰਿਵਾਰ ਕਦੇ ਪੰਥ ਦੇ, ਕਦੇ ਪੰਜਾਬ ਦੇ ਸੂਈ ਦੇ ਨੱਕੇ ਜਿੰਨਾ ਵੀ ਭੁਗਤਿਆ ਹੋਵੇ, ਮੈਨੂੰ ਅਕਾਲ ਤਖਤ ਸਾਹਿਬ ਤੇ ਸੱਦ ਲਿਓ, ਜਿਹੜੀ ਮਰਜ਼ੀ ਸਜ਼ਾ ਲਾ ਦਿਓ। ਜੇ ਪੰਥ ਕਹਿ ਦੂਗਾ ਕਿ ਆਹ ਗਦਾਰੀ ਕੀਤੀ ਹੈ, ਸਿਰ ਵਢਾ ਦਾਂਗੇ। ਦੀਪ ਸਿੱਧੂ ਕਹਿ ਕੇ ਗਿਆ ਸੀ ਨਾ ਕਿ ਪੰਥ ਦਾ ਮਿਹਣਾ ਨਾ ਕਦੇ ਲਿਓ। ਸਾਰੀ ਜ਼ਿੰਦਗੀ 12 ਸਾਲ ਦੀ ਉਮਰ ਦੇ ਤੁਰੇ ਫਿਰਦੇ, ਅੱਜ ਯਾਰ ਪੰਥ ਦਾ ਮਿਹਣਾ ਲਵਾਂਗੇ। ਇੱਕ ਆ ਹੋਰ ਚੱਲੀ ਐ, 7-8 ਦਿਨ ਹੋ ਗਏ ਮਾਨ ਸਾਹਿਬ ਦੀ ਵੀ ਪੋਸਟ ਪਾਈ ਹੋਈ ਸੀ ਇੱਕ ਨੇ, ਥੱਲੇ ਕਮੈਂਟ ਕਰਦੇ ਨੇ ਕਿ ਲਓ ਜੀ ਦੋ ਦੱਖੂ ਦਾਣਾ, ਹਨਾ। ਉਹ ਭਰਾਵੋ, ਆਹ ਲੜਾਈ ਨਹੀਂ ਸਾਨੂੰ ਲੜਨੀ ਆਉਂਦੀ। ਦਸਮ ਪਾਤਸ਼ਾਹ ਦੇ ਪੁੱਤਰ ਐ, ਮਤ ਸਮਝਿਓ ਕਿ ਚੂੜੀਆਂ ਪਾਈਆਂ ਹੋਈਆਂ ਨੇ ਪਲਵਿੰਦਰ ਸਿੰਘ ਉਹਨਾਂ ਨੇ। ਕੌਮ ਦੇ ਜਰਨੈਲ ਹਲੇ ਜਿਉਂਦੇ ਨੇ, ਪੁੱਛ ਲਿਓ ਆਪਾਂ ਕੌਣ ਹੈ। ਮਾਨ ਸਾਹਿਬ, ਜਦੋਂ ਇਸੜੂ ਕਾਨਫਰੰਸ ਹੋਈ ਸੀ, ਉਸ ਵੇਲੇ ਸਾਡੀਆਂ ਗੱਡੀਆਂ ਪੁਲਿਸ ਨੇ ਘੇਰ ਲੀਆਂ ਸੀ। ਉਹਦੇ ਵਿੱਚ ਸਾਡੇ ਕੋਲ ਲਾਇਸੈਂਸੀ ਅਸਲੇ ਸੀ, ਚਾੜਤੀਆਂ ਦੀਆਂ ਗੋਲੀਆਂ ਚੈਂਬਰ 'ਚ, ਗੱਡੀਆਂ 'ਚ ਅਸਲਾ ਛੱਡ ਕੇ ਨਹੀਂ ਭੱਜੇ, ਹੁਣ ਵੀ ਨਹੀਂ ਭੱਜਦੇ। ਪੰਥ ਨਾਲ ਵਾਅਦਾ ਕਰਦੇ ਆ ਕਿ ਤੁਸੀਂ ਪਿਛਲੇ ਦਿਨੀ ਬਹੁਤ ਗੱਲ ਚੱਲੀ ਕਿ ਭਰਾ ਮਾਰੂ ਜੰਗ ਤੋਂ ਗਰੇਜ ਕਰੋ, ਮੈਂ ਗਰੇਜ ਕਰਦਾ। ਕੱਲ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਰਿਕਾਰਡਿੰਗਾਂ ਦਿਖਾਤੀਆਂ ਜੀ, ਸਾਰੇ ਜ਼ਿਲ੍ਹੇ ਦੀ ਪੁਲਿਸ ਪਿੰਡ ਰਹੀ। ਕੱਲ 13 ਤਰੀਕ ਨੂੰ 9:05 ਤੇ ਪਿੰਡ ਦੇ 12-13 ਕੈਮਰਿਆਂ 'ਚ ਸਾਰਾ ਕੁਝ ਕੈਦ ਹੋ ਗਿਆ। ਮਾਨ ਸਾਹਿਬ ਨੂੰ ਮੈਂ ਦਿਖਾਤਾ। ਫੇਰ 5-7 ਸਾਲ ਬਾਅਦ ਫਿਰ ਆਏ ਨਾ ਕਿਹੋ ਕਿ ਬੜੇ ਯਾਰ ਦਿਮਾਗ ਸੀਗੇ, ਬੜੀ ਆਹ ਗੱਲ ਸੀ, ਅਸੀਂ ਪਿੱਛੇ ਨਹੀਂ ਹਟਣਾ। ਇਹ ਗੱਲ ਯਾਦ ਰੱਖਿਓ। ਜੇ ਭੁਲੇਖਾ, ਜੇ ਪੰਥ ਲਈ ਲੜੇਂਗੇ ਹੋ, ਕੌਮ ਲਈ ਲੜੇਂਗੇ ਹੋ, ਪਲਵਿੰਦਰ ਸਿੰਘ ਨਾ ਆਵੇ ਤਾਂ ਦੱਸ ਦਿਓ। ਜੇ ਮਿਲ ਬੈਠ ਕੇ ਗੱਲ ਕਰਨੀ ਹੋਈ ਉਹ ਵੀ ਕਰ ਲਾਂਗੇ। ਯਾਰ ਅਸੀਂ ਗਿੱਦੜ ਐ, ਪਲਵਿੰਦਰ ਸਿੰਘ ਤਲਵਾੜਾ ਬ੍ਰੈਡ ਨਹੀਂ ਹੈਗਾ ਵੀ ਜਿਹਨੂੰ ਕੋਲਡ ਡਰਿੰਕ ਨਾ ਪੁੱਤ ਮੇਰੇ ਉਹ ਖਾ ਜਾਏਂਗੇ, ਉਹ ਆਂਦਰਾਂ ਕੱਢ ਦੂੰਗਾ, ਅੰਦਰੋਂ ਆਂਦਰਾਂ, ਯਾਦ ਰੱਖਿਓ। ਇਸ ਵਾਸਤੇ ਆਪਾਂ ਸਾਰੇ ਇਕੱਠੇ ਹੋਈਏ, ਫਿਰ ਬਾਅਦ ਚ ਰੌਲਾ ਨਾ ਪਾਵੇ ਕੌਮ। ਮੈਂ ਅੱਜ ਸਟੇਜ ਤੋਂ ਓਪਨਲੀ ਦੱਸ ਚੱਲਿਆ, ਸਰਦਾਰ ਮਾਨ ਦੀ ਇਲੈਕਸ਼ਨ ਦੇ ਵਿੱਚ ਮੈਨੂੰ ਉੱਥੇ ਗੈਂਗਸਟਰ ਮਾਰਨ ਆਏ, ਐਸਐਸਪੀ ਮਲੇਰਕੋਟਲੇ ਦੇ ਕਰਕੇ ਉਹਨਾਂ ਨੇ 25 ਬੰਦੇ ਲਾਏ ਉੱਥੇ, ਤਾਂ ਅਸੀਂ ਬਚ ਗਏ। ਯਾਰ ਕੋਈ ਕਸੂਰ ਹੋਵੇ ਦੱਸੋ। ਬੈਠੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ, ਅਕਾਲ ਤਖਤ ਸਾਹਿਬ ਤੇ ਦਰਖਾਸਤ ਦੇ ਦਿਓ। ਸੋਸ਼ਲ ਮੀਡੀਆ ਤੇ ਤਾਂ ਨਹੀਂ ਅਸੀਂ ਲੜ ਸਕਦੇ ਯਾਰ, ਸੋਸ਼ਲ ਮੀਡੀਆ ਸਾਨੂੰ ਤਾਂ ਲਾਈਕ ਕਮੈਂਟ ਜਿਹਾ ਵੀ ਨਹੀਂ ਕਰਨਾ ਆਉਂਦਾ। ਊਂ ਆ ਜਿਓ ਕਿਸੇ ਨੂੰ ਵਹਿਮ ਹੋਇਆ। ਲੜਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਆਪਾਂ ਨੂੰ ਇਹੀ ਨਹੀਂ ਪਤਾ ਲੜਾਈ ਕਿਹਦੇ ਨਾਲ ਹੈ। ਉਹ ਲੜਾਈ ਤਾਂ ਪਤੰਦਰੋ ਇੰਡੀਅਨ ਸਟੇਟ ਨਾਲ ਹੈ। ਆਪਾਂ ਕਿਉਂ ਭਰਾ ਮਾਰੂ ਜੰਗਾਂ 'ਚ ਪੈਨੇ ਆ? ਇਹ ਤੋਂ ਗਰੇਜ ਕਰਾਓ ਮਾਨ ਸਾਹਿਬ। ਮੈਂ ਤੁਹਾਨੂੰ ਅੱਜ ਇਹ ਗੱਲ ਕਹਿਣ ਆਇਆ, ਫੇਰ ਨਾ ਕਹੀ ਜਾਇਓ ਕਿ ਹਾਜ਼ਰ ਜਵਾਬ ਬਹੁਤ ਸੀ ਜੀ, ਉਹਨਾਂ ਦਾ ਦਿਮਾਗ ਫਲਾਣੇ ਦਾ ਬਹੁਤ ਸੀ। ਮੈਂ ਨਾਂ ਇਸ ਕਰਕੇ ਨਹੀਂ ਲੈ ਰਿਹਾ ਕਿ ਉਰੇ ਬੰਦੇ ਹੈ ਨਹੀਂ। ਦੀਪ ਸਿੱਧੂ ਦੀ ਜਿਹੜੀ ਸੋਚ ਸੀ, ਵਾਰਸ ਪੰਜਾਬ ਦੀ ਜਥੇਬੰਦੀ ਉਹ ਤੋਂ ਭਟਕ ਗਈ। ਦੀਪ ਸਿੱਧੂ ਦਾ ਪਰਿਵਾਰ ਉਹਦੀ ਜਿਹੜੀ ਸੋਚ ਸੀ ਉਹ ਤੋਂ ਭਟਕ ਗਿਆ।
ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਦੀਪ ਤੁਰਿਆ ਸੀ ਰਾਜਨੀਤਿਕ ਤੌਰ ਤੇ। ਉਹਨੇ ਕਿਹਾ ਸੀ ਕਿ ਬਾਬਾ ਜੀ, ਮਰਦੇ ਦਮ ਤੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦਿਓ। ਨਿਭਾ ਰਹੇ ਆ ਨਾ? ਕਦੇ ਹੋਰ ਦੇਖਿਆ ਕਿਤੇ? ਕਦੇ ਪੰਥ ਦੀ ਲੜਾਈ ਹੋਵੇ, ਮਾਨ ਸਾਹਿਬ ਬੈਠੇ ਨੇ, ਕਦੇ ਟਿਕਟ ਮੰਗੀ ਹੋਵੇ ਯਾਰ, ਕਦੇ ਕੋਈ ਅਹੁਦਾ ਮੰਗਿਆ ਹੋਵੇ, ਕੋਈ ਇੱਕ ਫੋਨ ਕਰ ਦੇਣ। ਬਲੇਰ ਸਾਹਿਬ ਬੈਠੇ ਨੇ, ਇਹਨਾਂ ਨੇ ਫੋਨ ਕਰਿਆ, ਹਾਲਾਂਕਿ ਮੇਰੀ ਸਿਹਤ ਠੀਕ ਨਹੀਂ ਸੀ, ਮੈਨੂੰ ਪੁਲਿਸ ਨੇ ਕਿਹਾ ਸੀ ਕਿ ਜ਼ਿਲ੍ਹੇ ਤੋਂ ਬਾਹਰ ਨਹੀਂ ਜਾਣਾ। ਮਾਨ ਸਾਹਿਬ ਨੇ ਮੈਨੂੰ ਕਿਹਾ ਕਿ ਤੈਂ ਆਉਣਾ, ਬਲੇਰ ਸਾਹਿਬ ਨੇ ਕਿਹਾ, ਹਰਮਨ ਉਹਨਾਂ ਨੇ ਕਿਹਾ, ਅਸੀਂ ਆਏ। ਨਹੀਂ ਤਾਂ ਇਹ ਸਮਝਣਾ ਸੀ ਕਿ ਖਨੀ ਡਰ ਗਏ। ਡਰ ਡੁਰ ਨਹੀਂ ਹੈਗਾ, ਸੰਤ ਜਰਨੈਲ ਸਿੰਘ ਉਹਨਾਂ ਦੀ ਗੋਦੀ 'ਚ ਬੈਠੇ ਐ। ਕਦੇ ਇੰਡੀਅਨ ਸਟੇਟ ਦੀਆਂ ਲੇਲੜੀਆਂ ਨਹੀਂ ਕੱਢੀਆਂ, ਕਦੇ ਇੰਡੀਅਨ ਸਟੇਟ ਦੇ ਜਾ ਕੇ ਮਿੰਨਤਾਂ ਨਹੀਂ ਕੀਤੀਆਂ। ਦਸਮ ਪਾਤਸ਼ਾਹ ਦੇ ਪੁੱਤਰ ਐ, ਐਂ ਵੀ ਨਾ ਸਮਝ ਲਿਓ ਕਿ ਲਾਇਸੈਂਸ ਹੈ ਨਹੀਂ, ਫੇਰ ਗਰੇ ਲਾ ਦਾਂਗੇ ਜੇ ਪੰਥ ਨੂੰ ਲੋੜ ਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰੂੰਗਾ ਬੀਬੀ ਰਜਿੰਦਰ ਕੌਰ ਜੀ ਜੈਤੋ, ਮੈਂਬਰ ਪੀਏਸੀ, ਉਹ 3 ਮਿੰਟ ਹੀ ਆਪਣੇ ਵਿਚਾਰ ਸਾਂਝੇ ਕਰਨਗੇ। ਬੀਬੀ ਰਜਿੰਦਰ ਕੌਰ ਜੀ ਜੈਤੋ।